ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਜਿੱਥੇ ਰੋਜ਼ ਕਈ ਅਰਦਾਸਾਂ ਹੁੰਦੀਆਂ ਹਨ, ਇੱਕ ਤੋਂ ਬਾਅਦ ਇੱਕ ਅਰਦਾਸ ਗੁਰੂ ਮਹਾਰਾਜ ਜੀ ਅੱਗੇ ਕੀਤੀ ਜਾਂਦੀ ਹੈ। ਲੋਕ ਆਪਣੀਆਂ ਸ਼ਰਧਾ ਭਾਵਨਾ ਦੇ ਅਨੁਸਾਰ ਪਾਠੀ ਸਿੰਘਾਂ ਨੂੰ ਮਾਇਆ ਭੇਟਾ ਦੇ ਕੇ ਉਹਨਾਂ ਤੋਂ ਅਰਦਾਸ ਕਰਵਾਉਂਦੇ ਹਨ। ਜਿਨ੍ਹਾਂ ਨੂੰ ਟਕਸਾਲੀ ਅਰਦਾਸ ਆਪ ਕਰਨੀ ਆਉਂਦੀ ਹੈ, ਆਪ ਕਰਦੇ ਹਨ। ਕੁਝ ਲੋਕ ਬਿਨਾਂ ਟਕਸਾਲ ਤੋਂ ਵੀ, ਬਿਨਾਂ ਕਿਸੇ ਮਰਿਆਦਾ ਤੋਂ ਬਸ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਨਮਸਕਾਰ ਕਰਕੇ ਸੱਚੇ ਮਨੋਂ ਅਰਦਾਸ ਕਰਦੇ ਹਨ। ਬਾਕੀ ਇੱਥੇ ਅਰਦਾਸਾਂ ਦਾ ਦੌਰ ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ, ਕੋਈ ਨਹੀਂ ਗਿਣ ਸਕਦਾ ਦਿਨ ਦੇ ਵਿੱਚ ਕਿੰਨੀਆਂ ਕੁ ਅਰਦਾਸਾਂ ਗੁਰੂ ਰਾਮਦਾਸ ਜੀ ਅੱਗੇ ਹੋ ਜਾਂਦੀਆਂ ਹਨ। ਲੇਕਿਨ ਅੱਜ ਇੱਕ ਗਲਤ ਅਰਦਾਸ ਬਾਰੇ ਤੁਹਾਡੇ ਸਾਹਮਣੇ ਚਾਨਣਾ ਪਾਵਾਂਗੇ। ਇੱਕ ਗਲਤ ਅਰਦਾਸ ਜਿਸ ਨੇ ਇੱਕ ਪੂਰੇ ਗੁਰਸਿੱਖ ਪਰਿਵਾਰ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਇੱਕ ਗਲਤ ਅਰਦਾਸ ਜਿਸ ਨੂੰ ਸੁਣ ਕੇ, ਜਿਸ ਨੂੰ ਉੱਥੇ ਵਾਪਰਦਾ ਦੇਖ ਆਸ-ਪਾਸ ਖੜੀਆਂ ਸੰਗਤਾਂ ਵੀ ਹੱਕੀਆਂ ਬੱਕੀਆਂ ਹੈਰਾਨ ਰਹਿ ਗਈਆਂ। ਐਸਾ ਕੀ ਸੀ ਉਸ ਅਰਦਾਸ ਦੇ ਵਿੱਚ? ਆਓ ਸਾਧ ਸੰਗਤ ਜੀ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਗੁਰਪ੍ਰੀਤ ਸਿੰਘ ਇੱਕ ਆਮ ਜਿਹੇ ਘਰ ਦਾ ਇਨਸਾਨ, ਇੱਕ ਪਰਿਵਾਰ ਨੂੰ ਪਾਲਣ ਵਾਲਾ, ਡਰਾਈਵਰੀ ਦਾ ਕੰਮ ਕਰਦਾ ਹੈ। ਆਪਣੇ ਘਰ ਖਡੂਰ ਸਾਹਿਬ ਵਿਖੇ ਰੋਜ਼ ਸ਼ਾਮ ਵੇਲੇ ਆ ਜਾਂਦਾ ਹੈ। ਸਾਰਾ ਦਿਨ ਇੱਕ ਛੋਟਾ ਹਾਥੀ ਜੋ ਕਿਸੇ ਵੱਡੇ ਸੇਠ ਦਾ ਹੈ, ਉਸ ਨੂੰ ਇੱਧਰ ਉੱਧਰ ਢੋ ਕੇ ਅਤੇ ਮਹੀਨੇ ਵਾਲੇ ਦਿਨ ਸੈਲਰੀ ਲੈ ਲੈਂਦਾ ਹੈ। ਐਸੀ ਤਰ੍ਹਾਂ ਉਸ ਦਾ ਕੰਮ ਵਧੀਆ ਚੱਲ ਰਿਹਾ ਹੈ, ਲੇਕਿਨ ਘਰ ਦੇ ਵਿੱਚ ਬੜੀ ਤੰਗੀ ਹੈ, ਬੜੀ ਗਰੀਬੀ, ਕਿਉਂਕਿ ਕਿਸੇ ਦੇ ਥੱਲੇ ਕੰਮ ਕਰਨਾ ਬੜਾ ਮੁਸ਼ਕਲ ਹੁੰਦਾ ਹੈ, ਉਹ ਵੀ ਉਦੋਂ ਜਦੋਂ ਤਨਖਾਹ ਬਹੁਤ ਘੱਟ ਹੋਵੇ। ਕਈ ਵਾਰ ਸੇਠ ਨੂੰ ਕਿਹਾ ਹੈ, ਸੇਠ ਜੀ ਸਾਡੀ ਤਨਖਾਹ ਵਧਾ ਦਿਓ, ਮੇਰਾ ਪਰਿਵਾਰ ਹੈ, ਮਾਤਾ ਮੇਰੀ ਬਿਮਾਰ ਰਹਿੰਦੀ ਹੈ, ਪਿਤਾ ਮੇਰੇ ਸਿਰ ਤੇ ਨਹੀਂ ਹੈ, ਮੇਰੀ ਪਤਨੀ ਹੈ, ਬੱਚੇ ਹੈ, ਕਿਉਂ ਨਾ ਤੁਸੀਂ ਥੋੜੀ ਬਹੁਤ ਤਨਖਾਹ ਵਧਾ ਦਿਓ, ਉਹਨਾਂ ਦੀ ਜ਼ਿੰਦਗੀ ਸੌਖੀ ਹੋ ਜਾਵੇਗੀ। ਇਸ ਤਰ੍ਹਾਂ ਵਾਰ-ਵਾਰ ਤਰਲੇ ਮਿੰਨਤਾਂ ਕਰਦਾ ਹੈ, ਲੇਕਿਨ ਸੇਠ ਇੱਕ ਵੀ ਰੁਪਿਆ ਤਨਖਾਹ ਨਹੀਂ ਵਧਾਉਂਦਾ, ਉਸੇ ਦੇ ਵਿੱਚ ਗੁਜ਼ਾਰਾ ਕਰਨ ਨੂੰ ਕਹਿੰਦਾ ਹੈ, ਲੈ ਮੈਨੂੰ ਕਿੱਥੇ ਬਚਦਾ ਹੈ, ਜਿਹੜਾ ਵੀ ਬਚਦਾ ਹੈ ਉਹ ਤੋਂ ਪਹਿਲਾਂ ਹੀ ਤਨਖਾਹ ਲੈ ਜਾਂਦਾ ਹੈ, ਜੇਕਰ ਇੰਨੀ ਹੀ ਹੈ ਆਪਣੀ ਗੱਡੀ ਕਰ ਲੈ, ਉਹ ਚਲਾ। ਲੇਕਿਨ ਸੇਠ ਨੂੰ ਪਤਾ ਹੈ ਆਪਣੀ ਗੱਡੀ ਲੈਣੀ ਇੱਕ ਆਮ ਗਰੀਬ ਇਨਸਾਨ ਵਾਸਤੇ ਬੜੀ ਮੁਸ਼ਕਲ ਹੈ, ਬੜੀ ਔਖੀ ਹੈ। ਉੱਤੋਂ ਰਿਸਕ ਵੀ ਹੈ ਵੀ ਆਪ ਦੀ ਗੱਡੀ ਲੈ ਲਈ ਵੀ ਕਿਸ਼ਤ ਨਿਕਲੇ ਨਾ ਨਿਕਲੇ ਅਤੇ ਜਿਹੜਾ ਘਾਟਾ ਨਾ ਪੈ ਜਾਵੇ, ਇਸ ਤਰ੍ਹਾਂ ਦੇ ਨੁਕਸਾਨ ਦੀ ਸੰਭਾਵਨਾ ਰਹਿੰਦੀ ਹੈ। ਆਮ ਪਰਿਵਾਰ ਵਾਲਾ ਆਦਮੀ ਕਦੇ ਵੀ ਇਸ ਤਰ੍ਹਾਂ ਦਾ ਨੁਕਸਾਨ ਇੱਕਦਮ ਚੱਕਣਾ ਨਹੀਂ ਚਾਹੁੰਦਾ। ਸਾਰੇ ਚਾਹੁੰਦੇ ਹਨ ਇੱਕ ਅਜਿਹੀ ਨੌਕਰੀ ਹੋਵੇ ਜਿਸ ਦੇ ਵਿੱਚ ਡਰ ਭੈ ਨਾ ਹੋਵੇ, ਬਸ ਆਪਣੀ ਨੌਕਰੀ ਕੀਤੀ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਨਾਮ ਲਿਆ ਅਤੇ ਚੱਲ ਗਿਆ ਕੰਮ। ਲੇਕਿਨ ਨਹੀਂ, ਹੌਲੀ ਹੌਲੀ ਸਮਾਂ ਬੀਤ ਰਿਹਾ ਹੈ। ਆਪਣੇ ਘਰੇ ਰੋਜ਼ ਸਲਾਹ ਮਸ਼ਵਰਾ ਕਰਦਾ ਹੈ ਅਤੇ ਰੋਜ਼ ਸਮੇਂ ਕੰਮ ਤੇ ਜਾਣ ਤੋਂ ਪਹਿਲਾਂ ਪਿੰਡ ਦੇ ਹੀ ਗੁਰੂ ਘਰ ਵਿੱਚ ਜਾਂਦਾ ਹੈ, ਉੱਥੇ ਅਰਦਾਸ ਬੇਨਤੀ ਕਰਦਾ ਹੈ, ਮਹਾਰਾਜ ਮੈਨੂੰ ਆਪਣੀ ਗੱਡੀ ਦੀ ਦਾਤ ਬਖਸ਼ੋ, ਮੈਂ ਬੜਾ ਤੰਗ ਹਾਂ, ਮੇਰਾ ਪਰਿਵਾਰ ਭੁੱਖਾ ਮਰਦਾ ਹੈ, ਕਿਸੇ ਤਰੀਕੇ ਨਾਲ ਮਹਾਰਾਜ ਮੇਰੀ ਜ਼ਿੰਦਗੀ ਵਿੱਚ ਸੁੱਖ ਦੀ ਦਾਤ ਬਖਸ਼ੋ, ਮੈਂ ਆਪਣੀ ਗੱਡੀ ਲੈਣਾ ਚਾਹੁੰਦਾ ਹਾਂ, ਮੇਰੇ ਇਸ ਵਿਚਾਰ ਨੂੰ ਭਾਗ ਲਾਓ, ਆਪ ਜੀ ਨਵੀਂ ਗੱਡੀ ਦੀ ਦਾਤ ਬਖਸ਼ਿਸ਼ ਕਰੋ। ਇਸ ਤਰ੍ਹਾਂ ਰੋਜ਼ ਅਰਦਾਸ ਕਰਦਾ ਹੈ। ਚਲੋ ਹੌਲੀ ਹੌਲੀ ਕਰਦਿਆਂ ਰੁਪਈਆ ਰੁਪਈਆ ਜੋੜਦਿਆਂ ਅਤੇ ਆਪਣੇ ਸਹੁਰਿਆਂ ਤੋਂ ਕੁਝ ਪੈਸੇ ਉਧਾਰ ਲੈ ਲੈਂਦਾ ਹੈ। ਬਾਕੀ ਜੋ ਉਸ ਦੀ ਜ਼ਮੀਨ ਹੈ, ਉਹ ਗਹਿਣੇ ਰੱਖ ਕੇ ਇੱਕ ਵਧੀਆ ਸੋਹਣਾ ਟਰੱਕ ਲਿਆਂਦਾ ਹੈ। ਅੱਧੇ ਪੈਸੇ ਦੇ ਦਿੱਤੇ ਹਨ, ਬਾਕੀ ਅੱਧਿਆਂ ਦੀਆਂ ਕਿਸ਼ਤਾਂ ਕਰਵਾ ਲਈਆਂ ਹਨ। ਐਸੇ ਤਰ੍ਹਾਂ ਟਰੱਕ ਲੈ ਲਿਆ ਹੈ। ਬੜੀ ਘਰ ਦੇ ਵਿੱਚ ਖੁਸ਼ੀ ਹੈ ਵੀ ਹੁਣ ਛੋਟਾ ਹਾਥੀ ਨਹੀਂ ਚਲਾਉਣਾ, ਹੁਣ ਸਿੱਧਾ ਟਰੱਕ ਚਲਾਇਆ ਕਰਨਾ ਹੈ ਅਤੇ ਆਪਣੇ ਵੱਡੇ ਟਰੱਕ ਦੇ ਵਿੱਚ, ਵੱਡੇ ਟਰਾਲੇ ਦੇ ਵਿੱਚ ਬਹੁਤ ਕਮਾਈ ਕਰਨੀ ਹੈ। ਟਰਾਂਸਪੋਰਟ ਦੇ ਬਿਜ਼ਨਸ ਵਿੱਚ ਬਹੁਤ ਕਮਾਈ ਹੈ ਅਤੇ ਉਸ ਨੂੰ ਇੰਨਾ ਅਨੁਭਵ ਵੀ ਹੈ, ਆਪਣੇ ਆਪ ਆਪਣਾ ਬਿਜ਼ਨਸ ਚਲਾ ਲਵੇਗਾ। ਇਸ ਤਰ੍ਹਾਂ ਦੇ ਵਿਚਾਰ ਮਨ ਦੇ ਵਿੱਚ ਆ ਰਹੇ ਹਨ। ਬੜੀ ਖੁਸ਼ੀ ਹੈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਕਿਉਂ ਨਾ ਉਹਨਾਂ ਦੇ ਘਰ ਸ੍ਰੀ ਦਰਬਾਰ ਸਾਹਿਬ ਚੱਲ ਕੇ ਅਰਦਾਸ ਬੇਨਤੀ ਕੀਤੀ ਜਾਵੇ, ਉੱਥੇ ਲੱਡੂਆਂ ਦਾ ਡੱਬਾ ਦਿੱਤਾ ਜਾਵੇ ਅਤੇ ਜੋ ਆਪਾਂ ਅਰਦਾਸ ਬੇਨਤੀ ਕਰਨੀ ਹੈ ਉੱਥੇ ਜਾ ਕੇ ਕਰੀਏ। ਪਰਿਵਾਰ ਰਾਜੀ ਹੋ ਜਾਂਦਾ ਹੈ। ਸਾਰੇ ਪਰਿਵਾਰ ਨੂੰ, ਨੇੜਲੀਆਂ ਰਿਸ਼ਤੇਦਾਰੀਆਂ, ਦੋਸਤ ਮਿੱਤਰਾਂ ਨੂੰ ਟਰੱਕ ਦੇ ਵਿੱਚ ਬਿਠਾ ਕੇ ਸਾਧ ਸੰਗਤ ਤਰ੍ਹਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਗੁਣ ਗਾਇਨ ਕਰਦਿਆਂ ਸਾਰੇ ਟਰੱਕ ਦੇ ਵਿੱਚ ਬੈਠ ਕੇ ਅਤੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚ ਜਾਂਦੇ ਹਨ। ਅੰਮ੍ਰਿਤਸਰ ਪਹੁੰਚ ਕੇ ਅਤੇ ਟਰੱਕ ਨੂੰ ਪਰਿਕਰਮਾ ਤੋਂ ਥੋੜੀ ਦੂਰ ਪਾਰਕਿੰਗ ਦੇ ਵਿੱਚ ਲਗਾ ਦਿੱਤਾ ਜਾਂਦਾ ਹੈ ਅਤੇ ਟਰੱਕ ਦੀ ਚਾਬੀ, ਕੁਝ ਕਾਗਜ਼ ਨਾਲ ਲੈ ਕੇ ਦਰਬਾਰ ਸਾਹਿਬ ਆ ਜਾਂਦੇ ਹਨ। ਅਕਾਲ ਤਖਤ ਦੇ ਨੇੜੇ ਇੱਕ ਪਾਠੀ ਸਿੰਘ ਦੀ ਭਾਲ ਕੀਤੀ ਜਾਂਦੀ ਹੈ। ਪਾਠੀ ਸਿੰਘ ਮਿਲਣ ਤੋਂ ਬਾਅਦ ਉਹਨਾਂ ਨੂੰ ਅਰਦਾਸ ਬੇਨਤੀ ਦਾ ਕਿਹਾ ਜਾਂਦਾ ਹੈ ਵੀ ਮਹਾਰਾਜ, ਸਾਡੇ ਵਾਸਤੇ ਅਰਦਾਸ ਬੇਨਤੀ ਕਰ ਦਿਓ, ਅਸੀਂ ਨਵਾਂ ਟਰੱਕ ਲੈ ਕੇ ਇੱਥੇ ਆਏ ਹਾਂ। ਸ਼ਾਇਦ ਉਸ ਸਮੇਂ ਪਾਠੀ ਸਿੰਘ ਦੇ ਧਿਆਨ ਦੇ ਵਿੱਚ ਕੁਝ ਗਲਤ ਪੈ ਗਿਆ ਹੋਵੇਗਾ ਜਾਂ ਫਿਰ ਇਹ ਕੋਈ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਦੀ ਲੀਲਾ ਸੀ, ਉਹਨਾਂ ਦੀ ਹੀ ਮਹਿਮਾ ਸੀ ਵੀ ਅਰਦਾਸ ਬੇਨਤੀ ਕਰਦਿਆਂ ਕਰਦਿਆਂ ਜਦੋਂ ਅਰਦਾਸ ਪਹੁੰਚਦੀ ਹੈ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਸਤਿਗੁਰੂ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦੇ ਦਰ ਤੇ ਸ਼੍ਰੀ ਦਰਬਾਰ ਸਾਹਿਬ ਵਿਖੇ ਅੱਜ ਗੁਰਪ੍ਰੀਤ ਸਿੰਘ ਜੋ ਕਿ ਨਵਾਂ ਟਰੱਕ ਭੇਟਾ ਕਰਨ ਆਏ ਹਨ, ਦਾਨ ਕਰਨ ਆਏ ਹਨ, ਆਪ ਜੀ ਪ੍ਰਵਾਨ ਕਰੋ ਮਹਾਰਾਜ, ਪਰਿਵਾਰ ਨੂੰ ਖੁਸ਼ੀਆਂ ਬਖਸ਼ਿਸ਼ ਕਰੋ, ਤੰਦਰੁਸਤੀਆਂ, ਦੇਹ ਅਰੋਗਤਾ ਬਖਸ਼ਿਸ਼ ਕਰ ਦੇਣਾ। ਆਪ ਜੀ ਨੇ ਇੰਨੀ ਸੇਵਾ ਪ੍ਰਵਾਨ ਕਰਨੀ, ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਤਰ੍ਹਾਂ ਅਰਦਾਸ ਬੇਨਤੀ ਹੋ ਜਾਂਦੀ ਹੈ। ਪਰਿਵਾਰ ਹੈਰਾਨ ਹੈ। ਇਧਰੋਂ ਗੁਰਪ੍ਰੀਤ ਉਹ ਵੀ ਹੱਕਾ ਬੱਕਾ ਰਹਿ ਗਿਆ ਹੈ ਵੀ ਪਾਠੀ ਸਿੰਘ ਨੇ, ਗ੍ਰੰਥੀ ਸਿੰਘ ਨੇ ਇਸ ਤਰ੍ਹਾਂ ਅਰਦਾਸ ਕਿਵੇਂ ਕਰ ਦਿੱਤੀ ਹੈ, ਇਹ ਤਾਂ ਗਲਤ ਅਰਦਾਸ ਹੋ ਗਈ ਹੈ। ਲੇਕਿਨ ਸਾਰਿਆਂ ਵਿੱਚੋਂ ਕਿਸੇ ਦੀ ਹਿੰਮਤ ਨਹੀਂ ਪੈਂਦੀ ਵੀ ਪਾਠੀ ਸਿੰਘ ਨੂੰ ਵਿਚਾਲੇ ਟੋਕਿਆ ਜਾਵੇ। ਚਲੋ, ਅਰਦਾਸ ਪੂਰੀ ਹੋਣ ਤੋਂ ਬਾਅਦ, ਮੱਥਾ ਟੇਕਣ ਤੋਂ ਬਾਅਦ ਪਾਠੀ ਸਿੰਘ ਨੂੰ ਪੁੱਛਦੇ ਹਨ, ਭਾਈ ਜੀ, ਤੁਸੀਂ ਆਹ ਅਰਦਾਸ ਕਿਵੇਂ ਕਰ ਦਿੱਤੀ ਹੈ? ਇਹ ਤਾਂ ਗਲਤ ਹੋ ਗਈ ਹੈ, ਬਿਲਕੁਲ ਗਲਤ। ਅਸੀਂ ਤਾਂ ਇੱਥੇ ਟਰੱਕ ਦੀ ਚੜ੍ਹਦੀ ਕਲਾ ਵਾਸਤੇ, ਸਾਡੇ ਨਵੇਂ ਕਾਰੋਬਾਰ ਦੀ ਤਰੱਕੀਆਂ ਵਾਸਤੇ ਅਰਦਾਸ ਬੇਨਤੀ ਕਰਨ ਆਏ ਸਾਂ, ਤੁਸੀਂ ਤਾਂ ਟਰੱਕ ਦੇ ਦਾਨ ਦੇਣ ਦੀ, ਟਰੱਕ ਦੇ ਭੇਟਾ ਕਰਨ ਦੀ ਅਰਦਾਸ ਕਰ ਦਿੱਤੀ ਹੈ। ਅੱਗੋਂ ਗ੍ਰੰਥੀ ਸਿੰਘ ਵੀ ਹੈਰਾਨ ਹੈ, ਕਮਾਲ ਹੈ, ਮੈਨੂੰ ਇੰਨੇ ਸਾਲ ਹੋ ਗਏ ਅਰਦਾਸ ਬੇਨਤੀ ਕਰਦਿਆਂ ਨੂੰ, ਪਤਾ ਨਹੀਂ ਕਿੰਨੀਆਂ ਅਰਦਾਸਾਂ ਮੈਂ ਰੋਜ਼ ਕਰ ਦਿੰਦਾ ਹਾਂ, ਲੇਕਿਨ ਅੱਜ ਤੱਕ ਅਜਿਹੀ ਗਲਤੀ ਕਦੇ ਨਹੀਂ ਸੀ ਹੋਈ। ਉਹਨਾਂ ਨੂੰ ਸਮਝਾਉਂਦਾ ਹੈ ਵੀ ਅਰਦਾਸ ਬੇਨਤੀ ਕੋਈ ਗੱਲ ਨਹੀਂ, ਇੱਕ ਵਾਰ ਹੋ ਚੁੱਕੀ ਹੈ, ਆਪਾਂ ਦੁਬਾਰਾ ਅਰਦਾਸ ਬੇਨਤੀ ਕਰਕੇ ਨਾਲੇ ਤਾਂ ਮਾਫੀ ਮੰਗ ਲਾਂਗੇ, ਨਾਲੇ ਤੁਹਾਡੇ ਬਿਜ਼ਨਸ ਦੀ, ਤੁਹਾਡੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰ ਸਕਦੇ ਹਾਂ। ਬਾਕੀ ਜੇਕਰ ਤੁਸੀਂ ਨਹੀਂ ਚਾਹੁੰਦੇ, ਉਹ ਤੁਹਾਡੀ ਚਾਬੀ ਪਈ ਹੈ ਭਾਈ, ਜੇਕਰ ਤੁਸੀਂ ਲਿਜਾਣਾ ਚਾਹੁੰਦੇ ਹੋ ਲਿਜਾ ਸਕਦੇ ਹੋ, ਬਾਕੀ ਤੁਹਾਡੀ ਮਰਜ਼ੀ ਹੈ। ਹੁਣ ਗੁਰਪ੍ਰੀਤ ਸਿੰਘ ਗ੍ਰੰਥੀ ਸਿੰਘ ਨੂੰ ਇੱਕ ਵਾਰ ਰੋਕਦਾ ਹੈ, ਰੁਕੋ ਭਾਈ ਸਾਹਿਬ, ਅਸੀਂ ਥੋੜੀ ਸਲਾਹ ਕਰ ਲਈਏ। ਭਾਈ ਸਾਹਿਬ ਸਰੋਵਰ ਦੇ ਕੰਢੇ ਹੀ ਉੱਥੇ ਬੈਠ ਜਾਂਦੇ ਹਨ। ਕੋਈ ਗੱਲ ਨਹੀਂ, 5 ਤੋਂ 10 ਮਿੰਟ ਤੁਸੀਂ ਆਰਾਮ ਨਾਲ ਸਲਾਹ ਮਸ਼ਵਰਾ ਕਰ ਲਓ, ਆਪਾਂ ਬਾਅਦ ਦੇ ਵਿੱਚ ਮਾਫੀਨਾਮੇ ਦੀ ਅਰਦਾਸ ਕਰ ਲਾਂਗੇ। ਹੁਣ ਇਧਰੋਂ ਗੁਰਪ੍ਰੀਤ ਸਿੰਘ ਆਪਣੀ ਘਰਵਾਲੀ ਨਾਲ ਸਲਾਹ ਮਸ਼ਵਰਾ ਕਰ ਰਿਹਾ ਹੈ। ਭਗਵਾਨੇ, ਆਪਣੇ ਘਰ ਦੇ ਵਿੱਚ ਮੰਨਦਾ ਹਾਂ ਬੜੇ ਲੰਬੇ ਸਮੇਂ ਬਾਅਦ ਖੁਸ਼ੀਆਂ ਆਈਆਂ ਹਨ, ਆਪਾਂ ਆਪਣਾ ਕਾਰੋਬਾਰ ਸ਼ੁਰੂ ਕਰਨ ਲੱਗੇ ਹਾਂ, ਲੇਕਿਨ ਜੋ ਕੁਝ ਵੀ ਆਪਣਾ ਦਿੱਤਾ ਹੈ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਿੱਤਾ ਹੈ ਨਾ, ਮੰਨਦੀ ਹੈ ਨਾ ਵੀ ਆਪਣੇ ਕੋਲ ਜੋ ਵੀ ਹੈ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਹੈ? ਅੱਗੋਂ ਹਾਂ ਦੇ ਵਿੱਚ ਸਿਰ ਹਿਲਾਉਂਦੀ ਹੈ, ਹਾਂ ਬਿਲਕੁਲ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਿੱਤਾ ਹੋਇਆ ਸਾਰਾ ਕੁਝ ਹੈ, ਕੁਝ ਵੀ ਅਜਿਹਾ ਨਹੀਂ ਹੈ ਜੋ ਕਿ ਕਿਸੇ ਹੋਰ ਨੇ ਦਿੱਤਾ ਹੋਵੇ, ਸਭ ਕੁਝ ਬਸ ਮਾਲਕ ਦਾ ਹੈ। ਆਪਣਾ ਕੀ ਹੈ? ਆਪਣਾ ਸਭ ਕੁਝ ਤਾਂ ਇੱਥੇ ਰਹਿ ਜਾਣਾ ਹੈ। ਇਹ ਤਾਂ ਮਹਾਰਾਜ ਦੀ ਮਿਹਰ ਹੈ, ਇਹ ਤਾਂ ਮਹਾਰਾਜ ਦੀ ਕਿਰਪਾ ਹੈ, ਕਿਸੇ ਨੂੰ ਦੇਈ ਜਾਂਦਾ ਹੈ, ਕਿਸੇ ਨੂੰ ਨਹੀਂ ਦਿੰਦਾ। ਅੱਗੋਂ ਆਖਦਾ ਹੈ ਵੀ ਜੇਕਰ ਇਹ ਟਰੱਕ ਜਿਹੜਾ ਹੈ ਆਪਾਂ ਇੱਥੇ ਦਾਨ ਦੇ ਆਈਏ, ਆਪਾਂ ਇੱਥੇ ਛੱਡ ਦਈਏ ਤਾਂ ਕਿਵੇਂ ਰਹੇਗਾ? ਅੱਗੋਂ ਹੈਰਾਨ ਹੋ ਜਾਂਦੀ ਹੈ, ਨਹੀਂ ਜੀ, ਇਹ ਟਰੱਕ ਤਾਂ ਆਪਣੀ ਰੋਜੀ ਰੋਟੀ ਹੈ, ਬੜੀਆਂ ਅਸੀਸਾਂ ਬਾਅਦ, ਬੜੀਆਂ ਮਿੰਨਤਾਂ ਤਰਲੇ ਬਾਅਦ ਕਿੰਨਾ ਲੋਨ ਚੱਕ ਕੇ ਤੁਸੀਂ ਇਹ ਟਰੱਕ ਲਿਆ ਹੈ ਅਤੇ ਹੁਣ ਇੱਥੇ ਦੇ ਜਾਓਗੇ, ਆਪਾਂ ਖਾਵਾਂਗੇ ਕੀ, ਆਪਣਾ ਕਾਰੋਬਾਰ ਕਿਵੇਂ ਚੱਲੇਗਾ? ਅੱਗੋਂ ਆਖਦਾ ਹੈ ਵੀ ਭਗਵਾਨੇ, ਤੂੰ ਚਿੰਤਾ ਨਾ ਕਰ, ਕਿਉਂ ਫਿਕਰ ਕਰਦੀ ਹੈ? ਜਦੋਂ ਆਪਣੀ ਫਿਕਰ ਕਰਨ ਵਾਸਤੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇੰਨਾ ਵੱਡਾ ਸੋਨੇ ਦਾ ਦਰਬਾਰ ਇੱਥੇ ਦਰਬਾਰ ਸਾਹਿਬ ਦੇ ਵਿੱਚ ਬੈਠੇ ਹਨ, ਆਪਾਂ ਨੂੰ ਫਿਕਰ ਕਰਨ ਦੀ ਕੀ ਲੋੜ ਹੈ? ਆਪੇ ਆਪਣੀ ਫਿਕਰ ਕਰਨਗੇ। ਬਸ ਤੂੰ ਦੱਸ, ਤੇਰਾ ਦਿਮਾਗ ਕੀ ਕਹਿੰਦਾ ਹੈ, ਤੇਰਾ ਮਨ ਕੀ ਕਹਿੰਦਾ ਹੈ ਕਿ ਆਪਾਂ ਨੂੰ ਇੱਥੇ ਇਹ ਟਰੱਕ ਛੱਡ ਦੇਣਾ ਚਾਹੀਦਾ ਹੈ? ਅੱਗੋਂ ਕਿੰਤੂ ਪਰੰਤੂ ਕਰਦੀ ਹੈ, ਲੇਕਿਨ ਨਹੀਂ, ਇਧਰੋਂ ਗੁਰਪ੍ਰੀਤ ਸਿੰਘ ਨੇ ਆਪਣਾ ਮਨ ਬਣਾ ਲਿਆ ਹੈ। ਗ੍ਰੰਥੀ ਸਿੰਘ ਨੂੰ ਆਖਦੇ ਹਨ, ਕੋਈ ਗੱਲ ਨਹੀਂ ਭਾਈ ਸਾਹਿਬ, ਅਰਦਾਸ ਬੇਨਤੀ ਹੋ ਚੁੱਕੀ ਹੈ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਨੇ ਤੁਹਾਡੇ ਮੂੰਹ ਦੇ ਵਿੱਚੋਂ ਜੋ ਕੁਝ ਨਿਕਲਵਾਉਣਾ ਸੀ ਨਿਕਲ ਚੁੱਕਿਆ ਹੈ, ਬਸ ਹੁਣ ਹੋਰ ਨਹੀਂ, ਹੁਣ ਤਾਂ ਬਸ ਇਹ ਜਿਹੜਾ ਟਰੱਕ ਹੈ ਇਹਨੂੰ ਇੱਥੇ ਛੱਡ ਚੱਲਿਆ ਹਾਂ, ਇਹ ਹੁਣ ਮੇਰਾ ਨਹੀਂ ਰਿਹਾ, ਇਹ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਦੇ ਲੇਖੇ ਲੱਗਿਆ ਹੈ, ਬਸ ਹੁਣ ਤੁਸੀਂ ਰੱਖ ਲਵੋ। ਚਾਬੀਆਂ ਗ੍ਰੰਥੀ ਸਿੰਘ ਨੂੰ ਦੇ ਦਿੰਦਾ ਹੈ। ਉਤੋਂ ਬਾਹਰ ਆ ਕੇ ਪਰਕਰਮਾ ਦੇ ਵਿੱਚ ਬੈਠ ਗਿਆ ਹੈ, ਕੀਰਤਨ ਸੁਣ ਰਿਹਾ ਹੈ। ਹੁਣ ਜਿਵੇਂ ਇਹ ਗੱਲ ਨਾਲ ਦੇ ਆਏ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਪਤਾ ਲੱਗਦੀ ਹੈ, ਸਾਰੇ ਜਣੇ ਗੁੱਸੇ ਦੇ ਵਿੱਚ ਆ ਜਾਂਦੇ ਹਨ ਵੀ ਐਵੇਂ ਕਿਵੇਂ ਇੱਕ ਗਲਤ ਅਰਦਾਸ ਦੇ ਕਾਰਨ, ਇੱਕ ਚਾਰ ਬੋਲਾਂ ਦੇ ਕਾਰਨ ਆਪਾਂ ਆਪਣਾ ਟਰੱਕ ਇਹਨਾਂ ਭੱਠੀਆਂ ਨੂੰ ਦੇ ਦਾਂਗੇ। ਸਾਰਾ ਦਿਨ ਆਪ ਤਾਂ ਵਿਹਲੇ ਖਾਂਦੇ ਹਨ ਅਤੇ ਇਹ ਜਿਹੜਾ ਟਰੱਕ ਹੈ ਇਸ ਨਾਲ ਤਾਂ ਉਹਨਾਂ ਦੀ ਮੌਜ ਬਣ ਜਾਵੇਗੀ, ਪਹਿਲਾਂ ਕਿਹੜਾ ਇੱਥੇ ਕੋਈ ਕਮੀ ਹੈ? ਇਸ ਤਰ੍ਹਾਂ ਉਸ ਨੂੰ ਸਮਝਾਉਂਦੇ ਹਨ ਅਤੇ ਮਾੜਾ ਚੰਗਾ ਬੋਲਣ ਲੱਗ ਜਾਂਦੇ ਹਨ ਵੀ ਤੂੰ ਆਪ ਨਹੀਂ ਸੋਚਦਾ ਆਪਣੇ ਘਰਦਿਆਂ ਬਾਰੇ, ਆਪਣੇ ਪਰਿਵਾਰ ਬਾਰੇ ਤਾਂ ਸੋਚ ਲੈ ਵੀ ਇੰਨੇ ਮੁਸ਼ਕਲਾਂ ਦੇ ਨਾਲ ਤੈਨੂੰ ਤੇਰੀ ਘਰਵਾਲੀ ਨੇ ਆਪਣੇ ਪੇਕਿਆਂ ਤੋਂ ਕਰਜ਼ਾ ਲੈ ਕੇ, ਆਪਣੀ ਜ਼ਮੀਨ ਜਿਹੜੀ ਹੈ ਗਹਿਣੇ ਰੱਖ ਕੇ, ਇੰਨਾ ਵੱਡਾ ਲੋਨ ਲੈ ਕੇ ਟਰੱਕ ਲਿਆ ਹੈ। ਤੂੰ ਕਮਲਾ ਹੋਇਆ ਹੈ, ਤੇਰਾ ਦਿਮਾਗ ਖਰਾਬ ਹੋ ਗਿਆ ਹੈ ਵੀ ਤੂੰ ਆਹ ਟਰੱਕ ਐਸੇ ਤਰ੍ਹਾਂ ਇੱਥੇ ਦਰਬਾਰ ਸਾਹਿਬ ਦਿੰਦਾ ਜਾ ਰਿਹਾ ਹੈ, ਕੀ ਫਾਇਦਾ ਹੈ ਇਸ ਦਾ? ਇਹ ਤਾਂ ਬਿਲਕੁਲ ਗਰੀਬ ਮਾਰੀ ਹੋ ਚੁੱਕੀ ਹੈ। ਜੇਕਰ ਇਦਾਂ ਹੋਇਆ ਤਾਂ ਇਹ ਗ੍ਰੰਥੀ ਸਿੰਘ ਤਾਂ ਰੋਜ਼ ਹੀ ਗਲਤ ਅਰਦਾਸ ਕਰ ਦਿਆ ਕਰਨਗੇ, ਅੱਜ ਇੱਕ ਨਵੀਂ ਗੱਡੀ ਆਵੇਗੀ। ਲੇਕਿਨ ਇਧਰੋਂ ਗੁਰਪ੍ਰੀਤ ਸਿੰਘ ਤਾਂ ਬਿਲਕੁਲ ਰੱਬ ਦੇ ਪਿਆਰ ਵਿੱਚ ਭਿੱਜਿਆ ਹੈ, ਉਸ ਨੂੰ ਨਹੀਂ ਮਤਲਬ ਦੁਨੀਆ ਕੀ ਕਹਿ ਰਹੀ ਹੈ। ਸੁਣ ਤਾਂ ਰਿਹਾ ਹੈ, ਲੇਕਿਨ ਸੁਣ ਕੇ ਦੂਜੇ ਕੰਨ ਦੇ ਵਿੱਚੋਂ ਕੱਢ ਦਿੰਦਾ ਹੈ। ਨਹੀਂ ਭਾਈ, ਹੁਣ ਮੈਂ ਮਨ ਬਣਾ ਲਿਆ ਹੈ, ਚੰਗੇ ਕੰਮ ਨੂੰ ਕਦੇ ਵੀ ਸੋਚਣਾ ਨਹੀਂ ਚਾਹੀਦਾ। ਮਾੜੇ ਕੰਮ ਕਰਨ ਤੋਂ ਪਹਿਲਾਂ ਵਿਚਾਰ ਵਿਮਰਸ਼ ਭਾਵੇਂ ਹੋ ਜਾਵੇ, ਭਾਵੇਂ 100 ਵਾਰੀ ਸੋਚ ਲਈਏ ਤਾਂ ਵੀ ਘੱਟ ਹੈ, ਲੇਕਿਨ ਚੰਗੇ ਕੰਮ ਵਾਸਤੇ ਜੇਕਰ ਇੱਕ ਵਾਰ ਮਨੋਂ ਵਿਚਾਰ ਨਿਕਲ ਚੁੱਕਿਆ ਹੈ ਨਾ, ਕੋਈ ਗੱਲ ਨਹੀਂ, ਆਪੇ ਰੱਬ ਸੰਭਾਲ ਲੇਗਾ। ਇਸ ਤਰ੍ਹਾਂ ਕਹਿ ਕੇ ਉੱਥੋਂ ਚੱਲਦਾ ਬਣਦਾ ਹੈ। ਜਿਵੇਂ ਹੀ ਥੋੜੀ ਦੂਰ ਪਹੁੰਚਿਆ, ਮਨ ਕੀਤਾ ਵੀ ਗੁਰੂ ਸਾਹਿਬ ਦਾ ਕੀਰਤਨ ਥੋੜੀ ਹੋਰ ਦੇਰ ਸੁਣ ਲਿਆ ਜਾਵੇ। ਉੱਥੋਂ ਮੈਂ ਬਹੁਤ ਦੂਰ ਆ ਚੁੱਕਾ, ਸਾਰੇ ਮੇਰੇ ਰਿਸ਼ਤੇਦਾਰ, ਸਗੇ ਸੰਬੰਧੀ, ਜਾਣਕਾਰ, ਮਿੱਤਰ ਸਭ ਦੂਰ ਰਹਿ ਚੁੱਕੇ ਹਨ। ਮੈਂ ਹੁਣ ਇੱਥੇ ਇਕੱਲਿਆਂ ਬੈਠ ਕੇ ਕੁਝ ਦੇਰ ਕੀਰਤਨ ਸੁਣਦਾ ਹਾਂ। ਬੜਾ ਮਨ ਦੇ ਵਿੱਚ ਆਨੰਦ ਆ ਰਿਹਾ ਹੈ, ਰਸ ਹੈ। ਅੱਗੋਂ ਉੱਥੇ ਹੀ ਪਰਕਰਮਾ ਦੇ ਵਿੱਚ ਬੈਠ ਗਿਆ ਹੈ। ਇਧਰੋਂ ਥੋੜਾ ਹੀ ਸਮਾਂ ਹੋਇਆ ਹੈ, ਇੱਕ ਬਜ਼ੁਰਗ ਮਾਤਾ ਆਪਣੇ ਇੱਕ ਵੱਡੇ ਸਾਰੇ ਬੈਗ ਦੇ ਨਾਲ ਉੱਥੇ ਆਂਦੀ ਹੈ। ਪਹਿਲਾਂ ਤਾਂ ਕੁਝ ਦੇਰ ਉੱਥੇ ਨਾਲ ਬੈਠਦੀ ਹੈ, ਬਾਅਦ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਆਖਦੀ ਹੈ ਵੀ ਬੇਟਾ, ਆ ਮੇਰਾ ਬੈਗ 5-10 ਮਿੰਟ ਲਈ ਸੰਭਾਲ ਕੇ ਰੱਖ ਲੈ, ਮੈਂ ਤੇਰੇ ਤੋਂ ਆਪੇ ਲੈ ਜਾਵਾਂਗੀ, ਇਹ ਮੇਰੀ ਅਮਾਨਤ ਹੈ, ਇਸ ਨੂੰ ਕੁਝ ਦੇਰ ਇੱਥੇ ਰੱਖ ਲੈ, ਮੈਂ ਆਪਣੇ ਮੁੰਡੇ ਨੂੰ ਲੱਭ ਕੇ ਆਉਂਦੀ ਹਾਂ, ਬਸ ਕਿਤੇ ਜਾਈਂ ਨਾ। ਗੁਰਪ੍ਰੀਤ ਸਿੰਘ ਆਖਦਾ ਹੈ, ਮਾਤਾ, ਮੈਂ ਕਾਹਲੀ ਦੇ ਵਿੱਚ ਹਾਂ, ਮੈਂ ਵਾਪਸ ਵੀ ਜਾਣਾ ਹੈ ਅਤੇ ਮੇਰੇ ਨਾਲ ਦੇ ਤਾਂ ਤਪੇ ਪਏ ਹਨ, ਉਹ ਮੈਨੂੰ ਇੱਥੇ ਚੰਗਾ ਕੰਮ ਨਹੀਂ ਕਰਨ ਦਿੰਦੇ, ਮੈਂ ਉਹਨਾਂ ਤੋਂ ਦੂਰ ਜਾਣਾ ਹੈ, ਬਸ ਉਹ ਇੱਥੇ ਨਾ ਆ ਜਾਣ, ਤੁਸੀਂ ਜਲਦੀ ਕਰਨਾ, ਇਹ ਬੈਗ ਇੱਥੇ ਰੱਖ ਦਿਓ ਅਤੇ 5-10 ਮਿੰਟਾਂ ਦੇ ਵਿੱਚ ਵਿੱਚ ਕਿਰਪਾ ਕਰਕੇ ਤੁਸੀਂ ਇੱਥੇ ਆ ਜਾਣਾ, ਆਪਣਾ ਇਹ ਬੈਗ ਆਪਣੀ ਅਮਾਨਤ ਲੈ ਜਾਣਾ। ਮਾਤਾ ਹਾਂ ਕਹਿ ਕੇ ਚਲੀ ਜਾਂਦੀ ਹੈ। ਕੋਈ ਗੱਲ ਨਹੀਂ ਪੁੱਤਰ, ਮੈਂ ਆ ਜਾਵਾਂਗੀ। ਚਲੋ ਉੱਥੇ ਬੈਠਾ ਰਹਿੰਦਾ ਹੈ। 10 ਦੀਆਂ 20 ਮਿੰਟਾਂ ਹੋ ਜਾਂਦੀਆਂ ਹਨ, 20 ਮਿੰਟਾਂ ਦੀਆਂ ਅੱਗੇ ਘੰਟਾ ਬਣ ਜਾਂਦਾ ਹੈ। ਘੰਟੇ ਤੋਂ ਬਾਅਦ ਲਗਭਗ 3, 3.5 ਘੰਟੇ ਬੀਤ ਚੁੱਕੇ ਹਨ। ਮਾਤਾ ਦਾ ਇੰਤਜ਼ਾਰ ਕਰਦਿਆਂ ਕਰਦਿਆਂ ਗੁਰਪ੍ਰੀਤ ਸਿੰਘ ਥੱਕ ਚੁੱਕਿਆ ਹੈ। ਸਾਰੇ ਰਿਸ਼ਤੇਦਾਰ, ਸਗੇ ਸੰਬੰਧੀ, ਉਸ ਦੀ ਘਰਵਾਲੀ ਉਸ ਨੂੰ ਜਾਣ ਲਈ ਕਹਿ ਰਹੇ ਹਨ, ਲੇਕਿਨ ਹੱਥ ਦੇ ਵਿੱਚ ਬੈਗ ਹੈ, ਇਹ ਭਲਾ ਇੱਥੇ ਛੱਡ ਕੇ ਕਿਵੇਂ ਜਾ ਸਕਦਾ ਹੈ? ਚਲੋ ਵਾਪਸ ਉਸੇ ਗ੍ਰੰਥੀ ਸਾਹਿਬ ਕੋਲ ਜਾਂਦੇ ਹਨ। ਗ੍ਰੰਥੀ ਸਿੰਘ ਕਿਸੇ ਹੋਰ ਸੰਗਤ ਦੀ ਅਰਦਾਸ ਕਰਨ ਵਿੱਚ ਵਿਅਸਤ ਹੈ। ਅਰਦਾਸ ਪੂਰੀ ਹੋਣ ਤੋਂ ਬਾਅਦ ਸਾਰੇ ਜਣੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਦੇ ਨਾਲ ਸਾਰਿਆਂ ਦੇ ਨਾਲ ਉੱਥੇ ਸਿਰ ਝੁਕਾਉਂਦੇ ਹਨ। ਬਾਅਦ ਦੇ ਵਿੱਚ ਗ੍ਰੰਥੀ ਸਿੰਘ ਨੂੰ ਆਖਦਾ ਹੈ, ਭਾਈ ਜੀ, ਆਹ ਬੈਗ ਹੈ, ਕੋਈ ਬੀਬੀ ਮੈਨੂੰ ਦੇ ਗਈ ਸੀ ਉੱਥੇ ਉਸ ਜਗ੍ਹਾ ਤੇ, ਬਾਕੀ ਤੁਸੀਂ ਦੇਖ ਲੈਣਾ, ਹਜੇ ਤੱਕ ਆਈ ਨਹੀਂ ਹੈ।
10 ਮਿੰਟ ਦਾ ਕਹਿ ਕੇ ਗਈ ਸੀ, ਹਜੇ 3.5 ਘੰਟੇ ਹੋ ਚੁੱਕੇ ਹਨ। ਤੁਸੀਂ ਕਿਰਪਾ ਕਰਕੇ ਇਸ ਬੈਗ ਨੂੰ ਇੱਥੇ ਸੰਭਾਲ ਲੈਣਾ ਅਤੇ ਜਦੋਂ ਮਾਤਾ ਜੀ ਆਣਗੇ ਉਦੋਂ ਉਹਨਾਂ ਨੂੰ ਦੇ ਦੇਣਾ। ਚਲੋ, ਇੰਨਾ ਕਹਿ ਕੇ ਉੱਥੋਂ ਵਾਪਸ ਆਉਣ ਹੀ ਲੱਗਿਆ ਸੀ, ਅੱਗੋਂ ਗ੍ਰੰਥੀ ਸਿੰਘ ਆਖਦਾ ਹੈ, ਰੁਕੋ ਭਾਈ, ਪਹਿਲਾਂ ਵੇਖ ਤਾਂ ਲਈਏ ਬੈਗ ਦੇ ਵਿੱਚ ਅਜਿਹਾ ਹੈ ਕੀ, ਉਸ ਹਿਸਾਬ ਨਾਲ ਆਪਾਂ ਇਸ ਨੂੰ ਸੰਭਾਲ ਕੇ ਰੱਖ ਦਾਂਗੇ। ਸਾਰੇ ਜਣੇ ਉੱਥੇ ਕੋਲ ਆ ਜਾਂਦੇ ਹਨ। ਉੱਥੇ ਬੈਗ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਹੈ। ਜਿਵੇਂ ਹੀ ਬੈਗ ਦੀ ਚੈਨ ਖੋਲ੍ਹੀ ਨਾ, ਵਿੱਚੋਂ ਨੋਟਾਂ ਦੀਆਂ ਗੱਟੀਆਂ ਸਾਫ਼ ਨਜ਼ਰ ਆਉਣ ਲੱਗੀਆਂ। ਗੁਲਾਬੀ ਰੰਗ ਦੇ 2-2 ਹਜ਼ਾਰ ਦੇ ਨੋਟ ਵਿੱਚ ਪਏ ਹਨ। ਹੁਣ ਹੈਰਾਨ ਹਨ ਸੇਵਾਦਾਰ, ਆਸ-ਪਾਸ ਦੇ ਸੰਗਤ ਜੋ ਵੀ ਉੱਥੇ ਮੌਜੂਦ ਹੈ, ਸਾਰੇ ਉਸ ਬੈਗ ਦੇ ਆਲੇ ਦੁਆਲੇ ਹੋ ਚੁੱਕੇ ਹਨ। ਸਾਰੇ ਘੂਰ ਕੇ ਦੇਖ ਰਹੇ ਹਨ ਵੀ ਇਹ ਬੈਗ ਇਸ ਮਾਤਾ ਨੇ ਇੰਨਾ ਕੀਮਤੀ ਬੈਗ ਇੱਥੇ ਕਿਉਂ ਫੜਾ ਦਿੱਤਾ ਹੈ। ਸਾਰਿਆਂ ਨੂੰ ਸ਼ੱਕ ਹੋਇਆ ਹੈ ਵੀ ਇਹ ਇੱਥੇ ਕਿਵੇਂ ਆ ਗਿਆ, ਇੰਨੀ ਮੋਟੀ ਰਕਮ, ਇੰਨਾ ਪੈਸਾ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਪਰਕਰਮਾ ਦੇ ਵਿੱਚ ਕੋਈ ਕਿਉਂ ਲੈ ਕੇ ਆਵੇਗਾ ਅਤੇ ਜੇਕਰ ਲੈ ਕੇ ਆਇਆ ਹੈ, ਇੱਕ ਅਣਜਾਣ ਆਦਮੀ ਨੂੰ ਇਸ ਤਰ੍ਹਾਂ ਸੰਭਾਲਣ ਵਾਸਤੇ ਕਿਉਂ ਦੇ ਦੇਗਾ। ਚਲੋ, ਉਸ ਬੈਗ ਦੀ ਨੋਟਾਂ ਦੀ ਗਿਣਤੀ ਕੀਤੀ ਜਾਂਦੀ ਹੈ। ਜਿਵੇਂ ਹੀ ਗਿਣਤੀ ਕੀਤੀ, ਵਿੱਚੋਂ 36.5 ਲੱਖ ਰੁਪਇਆ ਨਿਕਲ ਆਉਂਦਾ ਹੈ। ਹੁਣ ਇਹਨਾਂ ਰੁਪਿਆ ਵਿੱਚ ਦੇਖ ਕੇ ਗ੍ਰੰਥੀ ਸਿੰਘ ਨੂੰ ਸ਼ੱਕ ਪੈਦਾ ਹੁੰਦਾ ਹੈ। ਗ੍ਰੰਥੀ ਸਿੰਘ ਦੇ ਮਨ ਦੇ ਵਿੱਚ ਵਿਚਾਰ ਉੱਠਦਾ ਹੈ। ਅੱਗੋਂ ਗੁਰਪ੍ਰੀਤ ਸਿੰਘ ਨੂੰ ਪੁੱਛਦੇ ਹਨ ਵੀ ਤੇਰਾ ਟਰੱਕ ਕਿੰਨੇ ਦਾ ਹੈ, ਕਿੰਨੇ ਰੁਪਏ ਦਾ ਲੈ ਕੇ ਆਇਆ ਹੈ? ਅੱਗੋਂ ਆਖਦਾ ਹੈ, ਭਾਈ ਸਾਹਿਬ, ਲੋਨ ਵਗੈਰਾ ਸਾਰਾ ਜੋੜ ਕੇ ਅਤੇ ਜੋ ਮੈਂ ਪੈਸੇ ਦਿੱਤੇ ਹਨ ਉਸ ਨੂੰ ਜੋੜ ਕੇ ਲਗਭਗ 36.5 ਲੱਖ ਰੁਪਏ ਬਣਦਾ ਹੈ। ਗ੍ਰੰਥੀ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਆਸ-ਪਾਸ ਦੀ ਸੰਗਤ ਵੀ ਹੈਰਾਨ ਹੈ। ਬਿਲਕੁਲ ਓਨੇ ਹੀ ਰੁਪਏ ਜਿੰਨੇ ਦਾ ਇਹ ਟਰੱਕ ਗੁਰੂ ਸਾਹਿਬ ਦੇ ਦਰ ਤੇ ਦਾਨ ਤੇ ਚੱਲਾ ਹੈ, ਇੱਥੇ ਇਸ ਮਾਤਾ ਨੇ ਇਹਨਾਂ ਨੂੰ ਦਾਨ ਦੇ ਦਿੱਤਾ ਹੈ। ਮਾਤਾ ਕੋਈ ਆਮ ਨਹੀਂ ਸੀ, ਸ਼ਾਇਦ ਬੀਬੀ ਸਾਹਿਬ ਕੌਰ ਆਪ ਇੱਥੇ ਆਪਣੇ ਇਸ ਗੁਰਸਿੱਖ ਦੀ ਮਦਦ ਕਰਨ ਵਾਸਤੇ, ਆਪਣੇ ਇਸ ਬੇਟੇ ਦੀ ਮਦਦ ਕਰਨ ਵਾਸਤੇ ਆਪ ਇੱਥੇ ਆਏ ਸਨ। ਸਾਰੀ ਸੰਗਤ ਉੱਚੀ ਉੱਚੀ ਜੈਕਾਰੇ ਛੱਡਣ ਲੱਗ ਜਾਂਦੀ ਹੈ। ਗ੍ਰੰਥੀ ਸਿੰਘ ਉਹ ਨੋਟਾਂ ਦਾ ਭਰਿਆ ਬੈਗ ਬਿਨਾਂ ਕਿਸੇ ਹਿਚਕਚਾਹਟ ਤੋਂ ਉਸ ਗੁਰਪ੍ਰੀਤ ਸਿੰਘ ਦੇ ਉਸ ਗੁਰਸਿੱਖ ਦੇ ਹਵਾਲੇ ਕਰ ਦਿੰਦੇ ਹਨ। ਉਸ ਨੂੰ ਆਖਦੇ ਹਨ, ਭਾਈ ਹੁਣ ਨਾ ਨਾ ਕਰੀਂ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਹੈ, ਇਸ ਨੂੰ ਐਸੀ ਤਰ੍ਹਾਂ ਰੱਖ ਲੈ ਹੈ। ਬਸ ਇੰਨਾ ਸੋਚ ਲੈ ਵੀ ਗੁਰੂ ਸਾਹਿਬ ਕਦੇ ਵੀ ਆਪਣੇ ਕਿਸੇ ਬੱਚੇ ਦਾ ਮਾੜਾ ਨਹੀਂ ਹੋਣ ਦਿੰਦੇ। ਸ਼ਾਇਦ ਉਹਨਾਂ ਨੇ ਤੇਰੀ ਪ੍ਰੀਖਿਆ ਲੈਣੀ ਸੀ, ਇਹਨਾਂ ਪੈਸਿਆਂ ਦਾ ਇੱਕ ਨਵਾਂ ਟਰੱਕ ਲੈ ਲੈ ਅਤੇ ਉਸ ਦੇ ਨਾਲ ਵਧੀਆ ਤੇਰਾ ਕਾਰੋਬਾਰ ਚੱਲ ਪਏਗਾ, ਵਧੀਆ ਗੁਰੂ ਮਹਾਰਾਜ ਮਿਹਰ ਕਰਨਗੇ। ਉੱਥੇ ਦੁਬਾਰਾ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਧੰਨਵਾਦ ਕੀਤਾ ਜਾਂਦਾ ਹੈ ਵੀ ਗੁਰੂ ਸਾਹਿਬ, ਤੁਸੀਂ ਆਪ ਆਪਣੇ ਗੁਰਸਿੱਖ ਦੇ ਸਹਾਈ ਹੋਏ ਹੋ, ਆਪਣੇ ਗੁਰਸਿੱਖ ਨੂੰ ਲੋਕ ਲਾਂਛਨ ਤੋਂ, ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਤੋਂ ਬਚਾ ਲਿਆ ਹੈ, ਉਤੋਂ ਤੁਸੀਂ ਇੰਨੀ ਮਿਹਰ ਵਰਤਾਈ ਹੈ, ਆਪਣੇ ਗੁਰਸਿੱਖ ਦੇ ਆਪ ਸਹਾਈ ਹੋਏ ਹੋ। ਮਹਾਰਾਜ ਜੀ, ਤੁਹਾਡਾ ਧੰਨਵਾਦ ਹੈ। ਇੰਨਾ ਬੋਲਦੇ ਹੀ ਸਾਰੇ ਜੈਕਾਰੇ ਛੱਡ ਕੇ ਚਲੋ ਵਾਪਸ ਬਾਹਰ ਆ ਜਾਂਦੇ ਹਨ। ਹੁਣ ਜਿਹੜੇ ਨਾਲ ਦੇ ਗੱਲਾਂ ਬਣਾ ਰਹੇ ਸਨ, ਜਿਹੜੇ ਆਖ ਰਹੇ ਸਨ ਵੀ ਇੱਥੇ ਟਰੱਕ ਦੇ ਕੇ ਲੁਟੀ ਕੇ ਚੱਲਾ ਹੈ, ਸਾਰਿਆਂ ਦੀ ਜ਼ੁਬਾਨ ਬੰਦ ਹੋ ਚੁੱਕੀ ਹੈ। ਸਾਰੇ ਜਣੇ ਸੋਚਾਂ ਦੇ ਵਿੱਚ ਹਨ, ਸਾਰੇ ਜਣੇ ਆਪਸ ਦੇ ਵਿੱਚ ਗੱਲਾਂ ਕਰ ਰਹੇ ਹਨ ਵੀ ਸੱਚਮੁੱਚ ਧੰਨ ਗੁਰੂ ਰਾਮਦਾਸ ਤੇ ਪਾਤਸ਼ਾਹ ਬਿਲਕੁਲ ਆਪਣੇ ਗਰੀਬਾਂ ਦੀ, ਆਪਣੇ ਗੁਰਸਿੱਖਾਂ ਦੀ ਬਾਂਹ ਫੜਦੇ ਹਨ, ਕਦੇ ਵੀ ਉਹਨਾਂ ਨੂੰ ਡੁੱਬਣ ਨਹੀਂ ਦਿੰਦੇ। ਐਸੇ ਤਰ੍ਹਾਂ ਗੁਰੂ ਸਾਹਿਬ ਦਾ ਨਾਮ ਜਪਦਿਆਂ ਸਾਰੇ ਅੰਮ੍ਰਿਤਸਰ ਦੇ ਵਿੱਚ ਹੀ ਇੱਕ ਏਜੰਸੀ ਤੇ ਜਾਂਦੇ ਹਨ। ਉੱਥੇ ਉਸੇ ਤਰ੍ਹਾਂ ਦਾ ਨਵਾਂ ਟਰੱਕ ਬਿਲਕੁਲ ਉਸੇ ਰੇਟ ਤੇ 36.5 ਲੱਖ ਰੁਪਏ ਦਾ ਲੈ ਆਉਂਦੇ ਹਨ ਅਤੇ ਜਿਵੇਂ ਟਰੱਕ ਤੇ ਬੈਠ ਕੇ ਆਏ ਸੀ ਨਾ, ਉਸੇ ਤਰ੍ਹਾਂ ਟਰੱਕ ਤੇ ਬੈਠ ਕੇ ਚੱਲੇ ਹਨ। ਉਸੇ ਤਰ੍ਹਾਂ ਗੁਰੂ ਸਾਹਿਬ ਦਾ ਗੁਣ ਗਾਇਨ ਕਰ ਰਹੇ ਹਨ। ਵਾਪਸ ਘਰੇ ਜਾ ਕੇ ਆਪਣੀ ਮਿਹਨਤ ਜਾਰੀ ਰੱਖਦਾ ਹੈ। ਲੇਕਿਨ ਇੱਕ ਗੱਲ ਯਾਦ ਰੱਖਿਓ, ਗੁਰੂ ਸਾਹਿਬ ਇੱਕ ਵਾਰ ਜੇਕਰ ਆਪਣੇ ਗੁਰਸਿੱਖ ਦੀ ਬਾਂਹ ਫੜ ਲੈਣ ਨਾ, ਕਦੇ ਛੱਡਦੇ ਨਹੀਂ ਹਨ। ਗੁਰੂ ਸਾਹਿਬ ਹਰ ਕੰਮ ਦੇ ਵਿੱਚ ਆਪ ਸਹਾਈ ਹੁੰਦੇ ਹਨ। ਉਸ ਗੁਰਸਿੱਖ ਦਾ, ਗੁਰਪ੍ਰੀਤ ਸਿੰਘ ਦਾ ਕੰਮ ਇੰਨਾ ਵਧੀਆ ਚੱਲਦਾ ਹੈ, ਇੰਨਾ ਚੰਗਾ ਚੱਲਦਾ ਹੈ, ਟਰੱਕਾਂ ਦੇ ਢੇਰ ਲਗਾ ਦਿੰਦੇ ਹਨ, ਲਾਈਨਾਂ ਲਗਾ ਦਿੰਦਾ ਹੈ। ਬਿਲਕੁਲ ਬਹੁਤ ਵੱਡੀ ਟਰਾਂਸਪੋਰਟ ਕੰਪਨੀ ਦਾ ਮਾਲਕ ਬਣ ਚੁੱਕਿਆ ਹੈ। ਅੱਜ ਉਸ ਦੇ ਟਰੱਕ ਸਿਰਫ ਭਾਰਤ ਦੇ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਦੇ ਵਿੱਚ, ਦੁਬਈ ਦੇ ਵਿੱਚ, ਯੂਰਪ ਦੇ ਵਿੱਚ ਅਤੇ ਇੰਗਲੈਂਡ, ਕੈਨੇਡਾ, ਅਮਰੀਕਾ, ਜਿੱਥੇ ਤੱਕ ਆਪਾਂ ਜਾਣਦੇ ਹਾਂ ਨਾ, ਸਭ ਕੰਟਰੀਆਂ ਦੇ ਵਿੱਚ ਉਹਨਾਂ ਦੇ ਟਰੱਕ ਚੱਲਦੇ ਹਨ। ਉਸ ਦੀ ਟਰਾਂਸਪੋਰਟ ਬਿਜ਼ਨਸ ਬਹੁਤ ਵੱਡੀ ਹੈ। ਪਹਿਲਾਂ ਤਾਂ ਇੱਕ ਟਰੱਕ ਦਾਨ ਦਿੱਤਾ ਸੀ ਨਾ, ਅੱਜ ਹਰ ਮਹੀਨੇ ਕਈ ਕਈ ਗੁਰਦੁਆਰਿਆਂ ਦੇ ਵਿੱਚ ਟਰੱਕ ਦਾਨ ਦੇ ਕੇ ਜਾਂਦਾ ਹੈ, ਨਵੀਂ ਗੱਡੀ ਦਾਨ ਦੇ ਕੇ ਜਾਂਦਾ ਹੈ ਅਤੇ ਆਏ ਵਾਰ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦਾ ਹੈ, ਜੋ ਕੁਝ ਹੈ ਤੁਹਾਡਾ ਹੀ ਹੈ, ਮੈਂ ਤਾਂ ਬਸ ਦਸਵੰਧ ਕੱਢ ਚੱਲਿਆ ਹਾਂ, ਇਸ ਨੂੰ ਪ੍ਰਵਾਨ ਕਰ ਦਿਓ, ਇਸ ਨੂੰ ਆਪ ਜੀ ਦੇ ਦਰ ਤੇ ਸੇਵਾ ਦੇ ਵਿੱਚ ਲਗਾਓ ਅਤੇ ਮੇਰੇ ਘਰ ਨੂੰ, ਮੇਰੇ ਪਰਿਵਾਰ ਨੂੰ, ਕਾਰੋਬਾਰ ਨੂੰ ਖੁਸ਼ੀਆਂ ਬਖਸ਼ਿਸ਼ ਕਰੋ, ਕਾਰੋਬਾਰਾਂ ਵਿੱਚ ਵਾਧੇ ਕਾਮਯਾਬੀਆਂ ਬਖਸ਼ਿਸ਼ ਕਰੋ। ਇਸ ਤਰ੍ਹਾਂ ਦੀ ਅਰਦਾਸ ਬੇਨਤੀ ਕਰਕੇ ਹਰ ਵਾਰ ਉੱਥੋਂ ਚਲਿਆ ਆਉਂਦਾ ਹੈ। ਹਾਂਜੀ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਘਟਨਾ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਪਹਿਲਾਂ ਇਸ ਕਹਾਣੀ ਬਾਰੇ, ਇਸ ਘਟਨਾ ਬਾਰੇ ਸੁਣਿਆ ਹੈ ਜਾਂ ਨਹੀਂ? ਕਿਉਂਕਿ ਇਹ ਕਹਾਣੀ ਆਮ ਤੌਰ ਤੇ ਗੁਰੂ ਘਰਾਂ ਦੇ ਵਿੱਚ ਕਥਾਵਾਚਕਾਂ ਦੁਆਰਾ ਸੁਣਾਈ ਜਾਂਦੀ ਹੈ। ਜੇਕਰ ਪਹਿਲੀ ਵਾਰ ਸੁਣ ਰਹੇ ਹੋ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਤੁਸੀਂ ਇਸ video ਨੂੰ, ਇਸ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਦੀ ਮਹਿਮਾ ਨੂੰ WhatsApp ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।